ਜਦੋਂ ਬੱਚੇ ਜਵਾਨ ਹੋ ਜਾਂਦੇ ਨੇ ਤਾਂ ਸਾਰੇ ਮਾਂ-ਬਾਪ ਨੂੰ ਹੁੰਦਾ ਕਿ ਮੈਂ ਆਪਣੀ ਧੀ ਦਾ, ਆਪਣੇ ਪੁੱਤ ਦਾ ਵਧੀਆ ਘਰ ਦੇ ਵਿੱਚ ਰਿਸ਼ਤਾ ਕਰਾਂ। ਪਰ ਵਧੀਆ ਘਰ ਵਧੀਆ ਨਿਕਲਦਾ ਜਾਂ ਨਹੀਂ ਨਿਕਲਦਾ, ਬੱਚੇ ਦੇ ਅੱਗੇ ਕੀ ਹੋਣ ਵਾਲਾ ਹੈਗਾ, ਉਸ ਦਾ ਆਪਾਂ ਨੂੰ ਨਹੀਂ ਪਤਾ ਹੈਗਾ। ਆਓ ਅੱਜ ਆਪਾਂ ਕੁਝ ਗੱਲਾਂ ਕਰਦੇ ਹਾਂ ਕਿ ਆਪਾਂ ਨੂੰ ਕਿਸ ਤਰੀਕੇ ਦੇ ਪਰਿਵਾਰ ਦੇ ਵਿੱਚ ਆਪਣੇ ਬੱਚੇ ਨੂੰ ਵਿਆਹੁਣਾ ਚਾਹੀਦਾ ਹੈ ਤਾਂ ਕਿ ਆਪਾਂ ਨੂੰ ਅੱਗੇ ਜਾ ਕੇ ਦੁੱਖ ਨਾ ਭੋਗਣੇ ਪੈਣ, ਕਿਉਂਕਿ ਬਹੁਤ ਦੁੱਖ ਹੁੰਦੇ ਨੇ ਅਗਰ ਆਪਾਂ ਨੂੰ ਕੋਈ ਰਿਸ਼ਤੇਦਾਰ ਗਲਤ ਮਿਲ ਜੇ। ਸਭ ਤੋਂ ਪਹਿਲਾਂ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਆਪਣੇ ਚੈਨਲ ਤੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ। ਜਦੋਂ ਵੀ ਆਪਾਂ ਨੇ ਅਕਸਰ ਬੱਚੇ ਦਾ ਰਿਸ਼ਤਾ ਕਰਦੇ ਹਾਂ ਤਾਂ ਆਪਾਂ ਦੇਖਦੇ ਹਾਂ ਵੀ ਲੜਕੇ ਕੋਲੇ ਜ਼ਮੀਨ ਕਿੰਨੀ ਹੈ, ਉਹਦਾ ਖਾਨਦਾਨ ਕਿਹੋ ਜਿਹਾ ਹੈ, ਉਹਦੇ ਨੌਕਰੀ ਤੇ ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ। ਮੇਰੀ ਧੀ ਨੂੰ ਜਿੱਥੇ ਮੈਂ ਵਿਆਹਾਂ, ਉਹ ਦੁਨੀਆ ਦਾ ਮਤਲਬ ਕਿ ਸਭ ਤੋਂ ਅਮੀਰ ਆਪਾਂ ਸਮਝਦੇ ਹੁੰਦੇ ਹਾਂ ਨਾ, ਵੀ ਸਭ ਤੋਂ ਵਧੀਆ ਤੇ ਚੰਗਾ ਵਰ ਹੈਗਾ। ਪਰ ਕਹਿੰਦੇ ਹੁੰਦੇ ਨੇ, ਕਹਿੰਦੇ ਮੈਂ ਲੜ ਭਗਤਾਂ ਦੇ ਲਾਈ, ਅੱਗੇ ਤੇਰੇ ਭਾਗ ਬੱਚੀਏ। ਕੋਈ ਪਤਾ ਨਹੀਂ ਹੈਗਾ ਵੀ ਆਉਣ ਵਾਲਾ ਸਮਾਂ ਆਪਣੇ ਬੱਚੇ ਲਈ ਕਿਸ ਤਰੀਕੇ ਦਾ ਆਉਣ ਵਾਲਾ ਹੈਗਾ। ਆਪਾਂ ਹਰ ਇੱਕ ਚੀਜ਼ ਦਾ ਪਤਾ ਕਰ ਲੈਂਦੇ ਹਾਂ, ਜ਼ਮੀਨ ਦਾ ਪਤਾ ਕਰ ਲੈਂਦੇ ਹਾਂ, ਪਰਿਵਾਰਾਂ ਦਾ ਪਤਾ ਕਰ ਲੈਂਦੇ ਹਾਂ ਵੀ ਹਾਂ ਕਿੱਡਾ ਕੁ ਖਾਨਦਾਨ ਹੈ। ਪਰ ਜਿਹੜੀਆਂ ਮੇਨ ਚੀਜ਼ਾਂ ਨੇ ਜਿਨ੍ਹਾਂ ਦਾ ਆਪਾਂ ਨੂੰ ਪਤਾ ਕਰਨਾ ਚਾਹੀਦਾ, ਉਹ ਆਪਾਂ ਨਹੀਂ ਕਰਦੇ। ਅੱਜ ਕੱਲ੍ਹ ਤਾਂ ਤੁਸੀਂ ਦੇਖਿਆ ਹੈਗਾ ਕਿ ਉਹ ਗੱਲ ਹੋ ਜਾਂਦੀ ਹੈ, ਕਹਿੰਦੇ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ। ਜ਼ਮੀਨਾਂ, ਕੋਠੀਆਂ, ਕਾਰਾਂ ਦੇਖ ਤਾਂ ਆਪਾਂ ਲੈਂਦੇ ਹਾਂ, ਪਰ ਇਹ ਨਹੀਂ ਪਤਾ ਵੀ ਉਹ ਸਾਰੀਆਂ ਦੀਆਂ ਸਾਰੀਆਂ ਬੈਂਕਾਂ ਦੇ ਵਿੱਚ ਪਈਆਂ ਹੋਣ। ਜਿਸ ਦੇ ਨਾਲ ਆਪਾਂ ਆਪਣੀ ਬੱਚੀ ਨੂੰ ਵਿਆਹੁਣ ਲੱਗੇ ਹਾਂ, ਇਹ ਨਹੀਂ ਪਤਾ ਵੀ ਉਹੀ ਨਸ਼ੇ ਦੀ ਦਲਦਲ ਦੇ ਵਿੱਚ ਹੋਵੇ। ਕੁਝ ਕੁ ਗੱਲਾਂ ਅੱਜ ਮੈਂ ਤੁਹਾਨੂੰ ਦੱਸੂੰਗੀ, ਆਪਣੇ ਬੱਚਿਆਂ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਇਹ ਗੱਲਾਂ ਤੁਸੀਂ ਜ਼ਰੂਰ ਕਰਨੀਆਂ, ਜ਼ਰੂਰ ਦੇਖਣੀਆਂ, ਕਿਉਂਕਿ ਬਾਅਦ ਦੇ ਵਿੱਚ ਤੁਹਾਨੂੰ ਪਛਤਾਉਣਾ ਨਾ ਪਵੇ। ਅਜਿਹੇ ਘਰਾਂ ਦੇ ਵਿੱਚ ਕਦੇ ਵੀ ਆਪਣੇ ਬੱਚੇ ਦਾ ਰਿਸ਼ਤਾ ਨਾ ਕਰੋ, ਚਾਹੇ ਲੜਕੀ ਹੈ ਚਾਹੇ ਲੜਕਾ ਹੈ। ਸਭ ਤੋਂ ਪਹਿਲੀ ਗੱਲ ਇਹ ਦੇਖੋ ਕਿ ਜਿਸ ਪਰਿਵਾਰ ਦੇ ਵਿੱਚ ਤੁਸੀਂ ਆਪਣਾ ਰਿਸ਼ਤਾ ਜੋੜਨ ਲੱਗੇ ਹੋ, ਕੀ ਉਸ ਪਰਿਵਾਰ ਦੇ ਵਿੱਚ ਸਿੱਖੀ ਹੈਗੀ ਹੈ? ਹਿੰਦੂ ਧਰਮ ਨੂੰ ਮੰਨਦੇ ਹੋ ਕਿ ਉਹ ਧਰਮ ਦੇ ਵਿੱਚ ਸੰਪੂਰਨ ਨੇ? ਮੁਸਲਿਮ ਧਰਮ ਨੂੰ ਮੰਨਦੇ ਹੋ ਕਿ ਉਹ ਜੋ ਵੀ ਆਪਾਂ ਕੁਰਾਨ, ਵੇਦ, ਹਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਪੜ੍ਹਦੇ ਨੇ, ਧਰਮ ਨੂੰ ਮੰਨਦੇ ਨੇ, ਪ੍ਰਤੱਖ ਉਹਦੇ ਵਿੱਚ ਪੂਰੇ ਹੈਗੇ ਨੇ? ਕਿਉਂਕਿ ਹਮੇਸ਼ਾ ਸਾਂਝ ਸਭ ਤੋਂ ਪਹਿਲਾ ਕੰਮ ਹੈ ਗੁਣਾਂ ਦੀ ਕਰੋ, ਕਿਉਂਕਿ ਗੁਣਾਂ ਦੀ ਸਾਂਝ ਜਿਹੜੀ ਆਪਾਂ ਕਰਦੇ ਹਾਂ ਉਹ ਸਾਰੀ ਉਮਰ ਨਿਭਦੀ ਆ। ਤੇ ਦੂਸਰੀ ਗੱਲ, ਇਹ ਚੀਜ਼ ਦਾ ਜ਼ਰੂਰ ਤੁਸੀਂ ਖਿਆਲ ਕਰੋ, ਪਤਾ ਕਰੋ ਕਿ ਜਿਸ ਘਰ ਦੇ ਵਿੱਚ ਤੁਸੀਂ ਆਪਣੀ ਬੇਟੀ ਦਾ ਜਾਂ ਬੇਟੇ ਦਾ ਰਿਸ਼ਤਾ ਕਰਨ ਲੱਗੇ ਹੋ, ਕਿਉਂਕਿ ਪਹਿਲਾਂ ਤਾਂ ਹੁੰਦਾ ਸੀ ਸਿਰਫ ਹਨਾ ਆਪਾਂ ਮੁੰਡਿਆਂ ਨੂੰ ਦੇਖ ਲੈਂਦੇ ਸੀ ਵੀ ਕੋਈ ਸ਼ਰਾਬ ਤਾਂ ਨਹੀਂ ਪੀਂਦਾ, ਕੋਈ ਨਸ਼ਾ ਤਾਂ ਨਹੀਂ ਕਰਦਾ, ਪਰ ਅੱਜ ਕੱਲ੍ਹ ਤਾਂ ਕੁੜੀਆਂ ਉਹਨਾਂ ਤੋਂ ਵੀ ਜ਼ਿਆਦਾ ਅੱਗੇ ਨੇ। ਇੱਕ ਟ੍ਰੈਂਡ, ਇੱਕ ਫੈਸ਼ਨ ਹੀ ਬਣਾ ਰੱਖਿਆ ਨਸ਼ਾ ਕਰਨ ਦਾ ਤਾਂ।
ਸਭ ਤੋਂ ਪਹਿਲਾਂ ਤੁਸੀਂ ਇਸ ਚੀਜ਼ ਦਾ ਪਤਾ ਕਰੋ ਕਿ ਜਿਹੜੀ ਲੜਕੀ ਤੁਹਾਡੇ ਘਰ ਆ ਰਹੀ ਹੈ, ਉਹ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦੀ, ਜਾਂ ਜਿਹੜਾ ਲੜਕਾ ਤੁਹਾਡੀ ਬੇਟੀ ਦੇ ਨਾਲ ਵਿਆਹਿਆ ਜਾ ਰਿਹਾ ਹੈ, ਕੀ ਉਹ ਕੋਈ ਨਸ਼ਾ ਤਾਂ ਨਹੀਂ ਕਰਦਾ। ਕਿਉਂਕਿ ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦਾਂ ਜਿਹੜੀਆਂ ਆਪਾਂ ਦੇਖ ਲੈਂਦੇ ਆ, ਅਗਰ ਉਹ ਬੱਚਾ ਨਸ਼ਾ ਕਰਦਾ ਹੈ ਤਾਂ ਉਹ ਸਾਰੀਆਂ ਤੁਹਾਡੀਆਂ ਬੇਕਾਰ ਨੇ, ਕਿਉਂਕਿ ਨਸ਼ੇ ਦੀ ਦਲਦਲ ਨੇ ਉਹਨਾਂ ਨੂੰ ਸਾਰੀਆਂ ਨੂੰ ਆਪਦੇ ਅੰਦਰ, ਜਿਵੇਂ ਇੱਕ ਅਜਗਰ ਦਾ ਮੂੰਹ ਦੇਖੋ ਕਿੱਡਾ ਵੱਡਾ ਹਨਾ ਹੋ ਜਾਂਦਾ, ਉਹ ਬੱਕਰੀਆਂ ਤੱਕ ਵੀ ਖਾ ਜਾਂਦਾ ਹੈ। ਉਸੇ ਤਰੀਕੇ ਨਾਲ ਹਨਾ 100-100 ਕਿੱਲੇ ਨੂੰ, 50-50 ਕਿੱਲੇ ਨੂੰ ਮੈਂ ਖੁਦ ਦੇਖਿਆ ਹੈਗਾ, ਜਿਹੜੇ ਕਿ ਨਸ਼ਿਆਂ ਦੀ ਦਲਦਲ ਨੇ ਨਿਗਲ ਲਿਆ ਹੈਗਾ। ਦੂਸਰੀ ਗੱਲ ਦੇਖੋ, ਇਸ ਚੀਜ਼ ਤੋਂ ਅਗਰ ਤੁਸੀਂ ਪਹਿਲਾਂ ਹੀ ਬਚ ਜਾਓਗੇ ਤਾਂ ਤੁਹਾਨੂੰ ਅੱਗੇ ਜਾ ਕੇ ਪਛਤਾਉਣਾ ਨਹੀਂ ਪਵੇਗਾ। ਪਰ ਕਹਿੰਦੇ ਨੇ, ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਸਹਸ ਸਿਆਣਪਾਂ ਲੱਖ ਹੋਏ ਇੱਕ ਨਾ ਚੱਲੇ ਨਾਲ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਵਾਹਿਗੁਰੂ ਜੀ ਅੱਗੇ ਅਰਦਾਸ ਕਰਕੇ ਚੱਲੋ। ਜਦੋਂ ਵੀ ਤੁਸੀਂ ਬੇਟੀ ਬੇਟੇ ਦਾ ਜਾਂ ਕੋਈ ਵੀ ਕਾਰਜ ਕਰਨਾ ਚੱਲੇ ਹੋ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਅੱਗੇ ਦੇਗ ਸਜਾ ਕੇ ਅਰਦਾਸ ਕਰੋ ਕਿ ਵਾਹਿਗੁਰੂ ਜੀ, ਆਪਣੀ ਬੱਚੇ ਬੱਚੀ ਦਾ ਰਿਸ਼ਤਾ ਦੇਖਣ ਚੱਲਿਆ, ਕਿਰਪਾ ਕਰਨੀ ਮੈਨੂੰ ਠੱਗਾਂ ਚੋਰਾਂ ਯਾਰਾਂ ਤੋਂ, ਕਲਯੁਗ ਦੇ ਤੱਤੇ ਝੋਲਿਆਂ ਤੋਂ ਬਚਾ ਕੇ ਉਸ ਪਰਿਵਾਰ ਨਾਲ ਮਿਲਾਉਣਾ ਜਿੱਥੇ ਕਿ ਸਾਡਾ ਉਮਰਾਂ ਦਾ ਸਾਂਝ ਹੋਵੇ ਤੇ ਸਾਡੇ ਬੱਚਿਆਂ ਦਾ ਜ਼ਿੰਦਗੀ ਭਰ ਦਾ ਆਪਸ ਦੇ ਵਿੱਚ ਪਿਆਰ ਤੇ ਸੰਜੋਗ ਹੋਵੇ। ਪਿਤਾ ਜੀ, ਸਾਨੂੰ ਬੇਅਕਲਿਆਂ ਨੂੰ ਕੋਈ ਅਕਲ ਨਹੀਂ, ਤੁਸੀਂ ਵਿੱਚ ਵਿਚੋਲੇ ਬਣ ਕੇ ਸਾਡੇ ਨਾਲ ਚੱਲਣਾ। ਤੁਸੀਂ ਜਿੱਥੇ ਵੀ ਸਾਨੂੰ ਇਦਾਂ ਦੀ ਕੋਈ ਗੱਲ ਹੋਵੇ, ਉੱਥੋਂ ਹੱਥ ਦੇ ਕੇ ਰੱਖਿਆ ਕਰਨੀ। ਤਾਂ ਮੈਂ 101% ਗਰੰਟੀ ਲੈਂਦੀ ਹਾਂ ਕਿ ਤੁਹਾਡੇ ਬੱਚੇ ਨੂੰ ਵਾਹਿਗੁਰੂ ਜੀ ਕਦੇ ਵੀ ਦਲਦਲ ਦੇ ਵਿੱਚ ਫਸਣ ਨਹੀਂ ਦੇਣਗੇ। ਕਦੇ ਵੀ ਤੁਹਾਡੇ ਘਰ ਵਿੱਚ ਅਜਿਹਾ ਬੱਚਾ ਜਾਂ ਬੱਚੀ ਨਹੀਂ ਆਵੇਗਾ ਜਿਹੜਾ ਕਿ ਤੁਹਾਡੇ ਘਰ ਨੂੰ, ਤੁਹਾਡੇ ਖਾਨਦਾਨ ਨੂੰ ਬਰਬਾਦ ਕਰ ਦੇਵੇ। ਅਕਸਰ ਬਜ਼ੁਰਗ ਕਹਿੰਦੇ ਹੁੰਦੇ ਨੇ ਕਿ ਕਹਿੰਦੇ ਨਾ ਮਾੜਾ ਆਵੇ ਤੇ ਨਾ ਮਾੜਾ ਜੰਮੇ, ਦੋਨੋਂ ਹੀ ਘਰ ਨੂੰ ਬਰਬਾਦ ਕਰ ਦਿੰਦੇ ਨੇ। ਅੱਜ ਕੱਲ ਤਾਂ ਬਜ਼ੁਰਗਾਂ ਦਾ ਇੰਨਾ ਜ਼ਿਆਦਾ ਨਿਰਾਦਰ ਹੋ ਰਿਹਾ ਹੈਗਾ ਕਿ ਆਸ਼ਰਮ, ਜਿਹੜੇ ਬਿਰਧ ਆਸ਼ਰਮ ਨੇ, ਉਹਦੇ ਵਿੱਚ 20-20, 15-15 ਕਿੱਲਿਆਂ ਵਾਲੇ, ਤਿੰਨ-ਤਿੰਨ, ਚਾਰ-ਚਾਰ ਬੱਚਿਆਂ ਵਾਲੇ, ਜਿਹੜੇ ਕਿ ਵਿਦੇਸ਼ਾਂ ਦੇ ਵਿੱਚ ਵੀ ਸੈੱਟ ਨੇ, ਉਹਨਾਂ ਦੇ ਮਾਂ-ਬਾਪ ਵੀ ਬਿਰਧ ਆਸ਼ਰਮਾਂ 'ਚ ਰੁਲ ਰਹੇ ਨੇ। ਦੇਖੋ, ਅੱਜ ਤੁਸੀਂ ਆਪਦੇ ਮਾਂ-ਬਾਪਾਂ ਨੂੰ ਬਿਰਧ ਆਸ਼ਰਮਾਂ 'ਚ ਛੱਡ ਕੇ ਆਉਂਦੇ ਹੋ, ਅੱਜ ਉਹਨਾਂ ਤੋਂ ਲੁਕੋ ਲੁਕੋ ਕੇ ਚੀਜ਼ਾਂ ਖਾਂਦੇ ਹੋ, ਪਾਰਟੀਆਂ ਤੇ ਹਜ਼ਾਰਾਂ ਰੁਪਏ, ਲੱਖਾਂ ਰੁਪਏ ਖਰਚ ਕਰਦੇ ਹੋ, ਪਰ ਮਾਂ-ਬਾਪ ਨੂੰ, ਬੁੱਢਿਆਂ ਨੂੰ ਇੱਕ ਸੂਟ ਨਹੀਂ ਲਿਆ ਕੇ ਦੇ ਸਕਦੇ। ਕਦੇ ਉਹਨਾਂ ਨੂੰ ਇਹ ਨਹੀਂ ਪੁੱਛਦੇ ਵੀ ਮਾਂ ਤੂੰ ਕਿਵੇਂ ਐ, ਜਾਂ ਮਾਂ ਤੈਨੂੰ ਕੋਈ ਦਵਾਈ ਦੀ ਲੋੜ ਨਹੀਂ, ਮਾਂ ਤੇਰਾ ਅੱਜ ਕੋਈ ਵਧੀਆ ਚੀਜ਼ ਖਾਣ ਨੂੰ ਜੀ ਤਾਂ ਨਹੀਂ ਕਰਦਾ। ਪਤਨੀ ਨਾਲ, ਬੱਚਿਆਂ ਨਾਲ ਪਾਰਟੀਆਂ ਤੇ ਜਾਂਦੇ ਹੋ, ਕਦੇ ਮਾਂ ਨੂੰ ਪੁੱਛਿਆ ਵੀ ਮਾਂ ਤੇਰਾ ਵੀ ਜੀ ਕਰਦਾ ਹੋਣਾ ਮੈਂ ਤੈਨੂੰ ਕਿਤੇ ਲੈ ਕੇ ਚੱਲਾਂ, ਤੇਰਾ ਕੁਝ ਖਾਣ ਨੂੰ ਮਨ ਕਰਦਾ ਹੈ? ਯਾਦ ਰੱਖਿਓ, ਜਿਸ ਘਰ ਦੇ ਵਿੱਚ ਬਜ਼ੁਰਗਾਂ ਦਾ ਸਤਿਕਾਰ ਨਹੀਂ, ਉਹ ਘਰ ਕਦੇ ਨਹੀਂ ਵਸਦਾ। ਇਸ ਲਈ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਿੱਖੋ ਅਗਰ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ। ਠੀਕ ਹੈ, ਤੁਸੀਂ ਆਪਣੇ ਮਾਂ-ਬਾਪ ਤੋਂ ਵੱਖ ਹੋ ਕੇ ਬੜੇ, ਆਪਾਂ ਅੱਜ ਕੱਲ੍ਹ ਅਕਲ ਵਾਲੇ ਆ ਨਾ ਵੀ ਮੈਨੂੰ ਅਕਲ ਹੈਗੀ, ਮੇਰੇ ਮਾਂ-ਬਾਪ ਨੂੰ ਤਾਂ ਅਕਲ ਨਹੀਂ। ਆਪਾਂ ਚੱਲਦੇ ਆ ਵੀ ਹਾਂ, ਮੈਂ ਤਾਂ ਬਹੁਤ ਅਮੀਰ ਬਣ ਗਿਆ, ਮੈਂ ਤਾਂ ਬਹੁਤ ਆਪਦੀ ਤਰੱਕੀ ਕਰ ਲਈ। ਪਰ ਸਮਾਂ ਜ਼ਰੂਰ ਤੁਹਾਨੂੰ ਘੁਮਾ ਕੇ ਉਸੇ ਜਗ੍ਹਾ ਤੇ ਲੈ ਕੇ ਆਏਗਾ ਜਿਸ ਦਿਨ ਤੁਹਾਡੇ ਤੇ ਬੁਢਾਪਾ ਆਵੇਗਾ ਤੇ ਤੁਹਾਡੇ ਬੱਚੇ ਤੁਹਾਨੂੰ ਕਹਿਣਗੇ ਵੀ ਤੈਨੂੰ ਅਕਲ ਨਹੀਂ, ਅੱਜ ਤਾਂ ਤੂੰ ਆਪਦੀ ਅਕਲ ਨਾਲ ਬਹੁਤ ਕੁਝ ਕਰ ਰਿਹਾ ਹੈ, ਪਰ ਉਹ ਸਮਾਂ ਦੂਰ ਨਹੀਂ ਜਿਹੜਾ ਕਿ ਤੂੰ ਆਪਣੇ ਮਾਂ-ਬਾਪ ਨੂੰ ਬੋਲਿਆ, ਉਹ ਤੇਰੇ ਸਾਹਮਣੇ ਆਵੇਗਾ ਹੀ ਆਵੇਗਾ। ਇਹਨੂੰ ਤੁਸੀਂ ਲਿਖ ਕੇ ਰੱਖ ਲਓ, ਚਾਹੇ ਮੇਰੀਆਂ ਗੱਲਾਂ ਕਈ ਭੈਣ ਭਰਾਵਾਂ ਨੂੰ ਬੁਰੀਆਂ ਵੀ ਲੱਗਣ, ਪਰ ਇਹ ਸੱਚੀਆਂ ਨੇ। ਕਹਿੰਦੇ ਸੱਚ ਹਮੇਸ਼ਾ ਕੜਵਾ ਹੀ ਹੁੰਦਾ।
ਠੀਕ ਹੈ, ਬਜ਼ੁਰਗ ਵਿਚਾਰੇ ਆਪਦੇ ਸੁਭਾਅ ਤੋਂ ਮਜਬੂਰ ਹੁੰਦੇ ਨੇ, ਆਪਾਂ ਕਹਿੰਦੇ ਵੀ ਇਹ ਹਟਦੇ ਨਹੀਂ ਟੋਕਾ ਟਾਕੀ ਕਰਨੋਂ, ਇਹ ਵਿੱਚ ਐਂ ਕਰਦੇ ਨੇ, ਇਹ ਐਂ ਕਰਦੇ ਨੇ। ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੂੰ ਹੁੰਦਾ ਵੀ ਕਿਤੇ ਸਾਡਾ ਬੱਚਾ ਗਲਤ ਪਾਸੇ ਨਾ ਚਲੇ ਜਾਵੇ, ਕਿਤੇ ਸਾਡਾ ਬੱਚਾ ਥਿਰਕ ਨਾ ਜਾਵੇ, ਕਿਤੇ ਬੱਚਾ ਸਾਡਾ ਗਲਤ ਪਾਸੇ ਜਾ ਕੇ, ਕਿਉਂਕਿ ਅੱਜ ਦੇ ਸਮੇਂ ਵਿੱਚ ਅਗਰ ਤੁਸੀਂ ਕਰਜ਼ਾ ਸਿਰ ਤੇ ਚੜ੍ਹਾ ਲਿਆ ਤਾਂ ਤੁਹਾਡੀ ਜ਼ਿੰਦਗੀ ਚਲੀ ਜਾਵੇਗੀ, ਪਰ ਤੁਹਾਡਾ ਕਰਜ਼ਾ ਨਹੀਂ ਉਤਰਦਾ। ਕਿਉਂਕਿ ਸੰਭਲ ਕੇ ਚੱਲੋ, ਕਹਿੰਦੇ ਚਾਦਰ ਦੇਖ ਕੇ ਪੈਰ ਪਸਾਰੋ। ਤੇ ਦੂਸਰੀ ਗੱਲ, ਜਦੋਂ ਤੁਸੀਂ ਦੇਖੋ ਦੋ ਗੱਲਾਂ ਆਪਣੀਆਂ ਹੋ ਚੁੱਕੀਆਂ ਨੇ, ਤੇ ਤੀਸਰੀ ਗੱਲ, ਜਦੋਂ ਵੀ ਤੁਸੀਂ ਆਪਣੇ ਬੱਚੇ ਬੱਚੀ ਦਾ ਰਿਸ਼ਤਾ ਕਰਨਾ ਹੈ, ਸਭ ਤੋਂ ਪਹਿਲਾਂ ਇਹ ਦੇਖੋ ਵੀ ਘਰ ਦੇ ਵਿੱਚ ਲਾਣੇਦਾਰੀ ਕਿਹਦੀ ਹੈ। ਕੀ ਬਜ਼ੁਰਗਾਂ ਦੀ ਲਾਣੇਦਾਰੀ ਹੈਗੀ ਹੈ ਕਿਤੇ ਉੱਥੇ ਮੁੰਡੇ ਦੀ ਜਾਂ ਸੱਸ ਵਿੱਚ ਲਾਣੇਦਾਰੀ ਹੈ ਜਿਹੜੀ ਉਹ ਲੜਕੀ ਦੇ ਪਿਤਾ ਦੀ ਹੈਗੀ ਹੈ? ਕਿਉਂਕਿ ਜਿੱਥੇ ਇਕੱਲੀ ਔਰਤ ਦੀ ਲਾਣੇਦਾਰੀ ਹੁੰਦੀ ਹੈ ਨਾ, ਉੱਥੇ ਵੀ ਤੁਹਾਡੀ ਧੀ ਨਹੀਂ ਬਸੇਗੀ। ਕਿਉਂਕਿ ਮੈਂ ਇਹ ਨਹੀਂ ਕਹਿੰਦੀ ਵੀ ਔਰਤ ਨੂੰ ਘਰ ਨਹੀਂ ਸੰਭਾਲਣਾ ਆਉਂਦਾ, ਔਰਤ ਦਾ ਬਹੁਤ ਵੱਡਾ ਹੱਥ ਹੈ ਘਰ ਸੰਭਾਲਣ ਦੇ ਵਿੱਚ। ਪਰ ਔਰਤ, ਮੈਂ ਵੀ ਇੱਕ ਔਰਤ ਹਾਂ, ਔਰਤ ਕਹਿੰਦੇ ਸਿਰਫ ਥੋੜ੍ਹਾ ਸੋਚਦੀ ਹੈ, ਪਰ ਜਿਹੜਾ ਆਦਮੀ ਹੁੰਦਾ ਹੈ ਨਾ, ਆਪਾਂ ਕਹਿ ਤਾਂ ਦਿੰਦੇ ਹਾਂ ਵੀ ਹਾਂ ਔਰਤਾਂ ਆਦਮੀ ਦੇ ਬਰਾਬਰ ਨੇਗੀਆਂ, ਪਰ ਜਿਹੜਾ ਆਦਮੀ ਹੁੰਦਾ ਹੈ ਉਹ ਫਿਰ ਵੀ ਡੂੰਘੀ ਸੋਚ ਨੂੰ ਸੋਚ ਜਾਂਦਾ ਹੈ। ਇੱਕ ਔਰਤ ਹਠ ਕਹਿੰਦੇ ਇੱਕ ਬੱਚੇ ਦਾ ਹਠ, ਤ੍ਰਿਆ ਹਠ ਤੇ ਕਹਿੰਦੇ ਬੱਚੇ ਦਾ ਹਠ, ਇਹ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਦੋਨੋਂ ਅਗਰ ਜਿੱਦ ਤੇ ਅੜ ਜਾਣ ਤਾਂ ਇਹਨਾਂ ਨੂੰ ਕੋਈ ਨਹੀਂ ਮਨਾ ਸਕਦਾ। ਠੀਕ ਹੈ, ਕਈ ਭੈਣਾਂ ਮੇਰੇ ਕਹਿਣਗੀਆਂ ਵੀ ਭੈਣ ਹੋ ਕੇ ਸਾਨੂੰ ਹੀ ਨਿੰਦੀ ਜਾਂਦੀ ਹੈ, ਹਨਾ? ਨਹੀਂ, ਇਹ ਨਿੰਦਣ ਵਾਲੀ ਗੱਲ ਨਹੀਂ, ਜਿਹੜੀ ਕਹਿੰਦੇ ਸੱਚ ਹੈ ਉਹ ਸੱਚ ਹੈ। ਅਕਸਰ ਤੁਸੀਂ ਇਹ ਜ਼ਰੂਰ ਦੇਖਿਆ ਕਰੋ ਕਿ ਘਰ ਦੇ ਵਿੱਚ ਲਾਣੇਦਾਰੀ ਦੋਨੇ ਪਤੀ ਪਤਨੀ ਦੀ ਹੋਵੇ ਜਾਂ ਜਿਵੇਂ ਵੱਡੇ ਬਜ਼ੁਰਗ ਨੇ ਉਹਨਾਂ ਦੀ ਹੋਵੇ, ਬੱਚਾ ਨਸ਼ਾ ਨਾ ਕਰਦਾ ਹੋਵੇ। ਸਭ ਤੋਂ ਮੇਨ ਗੱਲ ਜਿਹੜੀ ਹੈਗੀ ਹੈ ਕਿ ਬੱਚੇ ਦਾ ਕਰੈਕਟਰ ਕਿੱਦਾਂ ਦਾ, ਉਹਦੇ ਮਾਂ-ਬਾਪ ਦਾ ਕਰੈਕਟਰ ਕਿੱਦਾਂ ਦਾ, ਉਹਨਾਂ ਦੇ ਖਾਨਦਾਨ ਦਾ ਕਰੈਕਟਰ ਕਿੱਦਾਂ। ਜ਼ਮੀਨ ਜਾਇਦਾਦਾਂ ਤੁਹਾਨੂੰ ਬਾਅਦ ਦੇ ਵਿੱਚ ਦੇਖਣੀਆਂ ਚਾਹੀਦੀਆਂ ਨੇ, ਪਹਿਲਾਂ ਸਭ ਤੋਂ ਪਹਿਲਾਂ ਇਹ ਚੀਜ਼ ਦੇਖੋ ਕਿ ਜਿਸ ਬੱਚੇ ਜਾਂ ਬੱਚੀ ਨੂੰ ਅਸੀਂ ਵਿਆਹੁਣ ਲੱਗੇ ਹਾਂ, ਕਿਤੇ ਅੱਜ ਕੱਲ੍ਹ ਇਹ ਆਮ ਹੈ, ਸਵੇਰੇ ਰਿਸ਼ਤਾ ਹੁੰਦਾ, ਸ਼ਾਮ ਨੂੰ ਮੁੱਕਰ ਜਾਂਦੇ ਨੇ, ਮੈਂ ਤਾਂ ਕਿਸੇ ਨਾਲ ਹੋਰ ਵਿਆਹ ਕਰਾਉਣਾ। ਸਭ ਤੋਂ ਪਹਿਲਾਂ ਇਹ ਪੁੱਛੋ, ਕਿਉਂਕਿ ਅੱਜ ਕੱਲ੍ਹ 90% ਰਿਸ਼ਤੇ ਇਸੇ ਕਰਕੇ ਟੁੱਟ ਰਹੇ ਨੇ ਕਿ ਲੜਕੀ ਦਾ ਹੋਰ ਕਿਤੇ ਚੱਕਰ ਹੈ, ਲੜਕੇ ਦਾ ਹੋਰ ਕਿਤੇ ਚੱਕਰ ਹੈ। ਦੇਖੋ ਵਿਚਾਰੇ ਮਾਂ-ਬਾਪ ਵਿੱਚੋਂ ਕੀ ਕਰਨ, ਇੱਕ 2-4 ਮਹੀਨਿਆਂ ਦੇ ਪਿਆਰ ਪਿੱਛੇ ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ 9 ਮਹੀਨੇ ਮਾਂ ਨੇ ਗੋਦ 'ਚ ਰੱਖਿਆ, ਗੰਦ ਚੱਕਿਆ, ਪਿਓ ਨੇ ਆਪਦੀ ਦਾੜ੍ਹੀ ਚਿੱਟੀ ਕਰ ਲਈ ਹੈ, ਪਿਓ ਨੇ ਆਪਦਾ ਖਾਣ ਪੀਣ ਨਹੀਂ ਦੇਖਿਆ, ਪਿਓ ਨੇ ਦਿਨ ਰਾਤ ਮਿਹਨਤ ਕਰਕੇ ਉਹਨੂੰ ਇਸ ਕਾਬਿਲ ਬਣਾਇਆ, ਪਰ ਉਹ 2 ਮਹੀਨਿਆਂ ਦੇ ਪਿਆਰ ਪਿੱਛੇ ਮਾਂ-ਬਾਪ ਨੂੰ ਕਹਿ ਦਿੰਦੇ ਨੇ ਸਾਨੂੰ ਤੁਹਾਡੇ ਬਿਨਾਂ ਸਰ ਜੂਗਾ। ਬੱਚਿਆਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪੁੱਤ, ਪਿਆਰ ਤਾਂ ਜਦੋਂ ਆਪਾਂ ਵਿਆਹ ਹੋ ਜਾਂਦਾ ਉਸ ਤੋਂ ਬਾਅਦ ਵੀ ਆਪਦੀ ਪਤੀ ਪਤਨੀ ਨੂੰ ਕਰ ਸਕਦੇ ਹਾਂ। ਕਿਤੇ ਵਧੀਆ ਚਲੋ ਖਾਨਦਾਨ ਬਰਾਬਰ ਦਾ ਹੈਗਾ ਤਾਂ ਤੁਹਾਡੇ ਮਾਂ-ਬਾਪ ਤੋਂ ਦੇਖੋ, ਆਪਦੀ ਖੁਸ਼ੀ ਵਾਸਤੇ ਮਾਂ-ਬਾਪ ਨੂੰ ਠੋਕਰ ਨਾ ਮਾਰਿਆ ਕਰੋ, ਕਿਉਂਕਿ ਜਿਹੜੇ ਪਿਆਰ ਨੂੰ ਤੁਸੀਂ ਅੱਜ ਕਹਿੰਦੇ ਵੀ ਅਸੀਂ ਤਾਂ ਇੱਕ ਦੂਜੇ ਨਾਲ ਬਿਨਾਂ ਰਹਿ ਹੀ ਨਹੀਂ ਸਕਦੇ, ਤਾਂ 2 ਕੁ ਮਹੀਨਿਆਂ ਬਾਅਦ ਤੁਹਾਡਾ ਤਲਾਕ ਪੱਕਾ ਹੀ ਹੈ, ਇਹ ਪਤਾ ਹੀ ਪਤਾ ਹੈ। ਬਹੁਤ ਇਦਾਂ ਦੇ ਮੈਂ ਕੇਸ ਦੇਖੇ ਨੇ ਜਿਹੜੇ ਕਿ ਲਵ ਮੈਰਿਜ ਵਾਲੇ ਕੇਸ ਜਿੰਨੇ ਵੀ ਹੈਗੇ ਨੇ 99% ਫੇਲ ਹੁੰਦੇ ਨੇ, 1% ਮੈਂ ਮੰਨ ਸਕਦੀ ਹਾਂ ਵੀ ਜਿਹੜੇ ਨਿਭਦੇ ਨੇ।
ਤੇ ਅਗਲੀ ਗੱਲ, ਇੱਕ ਇਹ ਚੀਜ਼ ਦਾ ਜ਼ਰੂਰ ਪਤਾ ਕਰਿਆ ਕਰੋ, ਜੇ ਕੋਈ ਕਹਿੰਦਾ ਵੀ ਸਾਡੀ ਕੁੜੀ ਜਾਂ ਸਾਡੇ ਜਮਾਈ ਨੂੰ ਪੁੱਛੇ ਬਿਨਾਂ ਅਸੀਂ ਕੋਈ ਕੰਮ ਨਹੀਂ ਕਰਦੇ। ਦੇਖੋ, ਕਈ ਧੀਆਂ ਇਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਪੁੱਛ ਕੇ ਮਾਂ-ਬਾਪ ਸਾਰਾ ਕੰਮ ਕਰਦੇ ਨੇ, ਜਿਹੜੀਆਂ ਕਿ ਬਿਲਕੁਲ ਸਹੀ ਸਲਾਹ ਦਿੰਦੀਆਂ ਨੇ। ਵੈਸੇ ਆਪਦੇ ਘਰ ਜਾ ਕੇ ਕੋਈ ਬੇਵਜ੍ਹਾ ਤੋਂ ਇੰਟਰਫੇਅਰ ਨਹੀਂ ਕਰਦੇ, ਕਿਉਂਕਿ ਸਭ ਸਿਆਣੇ ਨੇ ਅੱਜਕੱਲ੍ਹ। ਪਰ ਜਿੱਥੇ ਜ਼ਿਆਦਾ ਹੋਵੇ, ਉੱਥੇ ਵੀ ਤੁਹਾਡੀ ਧੀ ਨਹੀਂ ਬਸੇਗੀ। ਤੇ ਅਕਸਰ ਮੈਂ ਬਹੁਤ ਰਿਸ਼ਤੇ ਇਦਾਂ ਦੇ ਦੇਖੇ ਨੇ ਜਿਹੜੇ ਕਿ ਟੁੱਟਦੇ ਨੇ, ਤਾਂ ਕਹਿਣਗੀਆਂ ਹਨਾ, ਮੈਨੂੰ ਭੈਣਾਂ ਵੀ ਬਹੁਤ ਕਈ ਵਾਰੀ ਮੈਸੇਜ ਕਰਦੀਆਂ ਹੁੰਦੀਆਂ ਨੇ ਵੀ ਸਾਡੀ ਜਿਹੜੀ ਮੇਰੀ ਸੱਸ ਹੈਗੀ, ਨੂੰਹ ਸੱਸ ਦੀ ਜਿੱਥੇ ਲੜਾਈ ਹੋਵੇ, ਉੱਥੇ ਅਕਸਰ ਲੜਕੀ ਉਹਨਾਂ ਦੇ ਵਿੱਚ ਇੰਟਰਫੇਅਰ ਹੁੰਦੀ ਆ ਕਿ ਮੇਰੀ ਸੱਸ ਮੇਰੀ ਨਣਦ ਦਾ ਜ਼ਿਆਦਾ ਕਰਦੀ ਹੈ ਤੇ ਮੇਰੇ ਪਤੀ ਨੂੰ, ਮੈਨੂੰ, ਹੋਰ ਸਾਰਿਆਂ ਨੂੰ ਹਨਾ ਉਹ ਕੁਛ ਨਹੀਂ ਉਹ ਕਰਦੀ। ਤਾਂ ਪਲੀਜ਼ ਮੇਰੀ ਮਾਵਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੇਖੋ, ਤੁਹਾਡੀ ਧੀ ਜਿਵੇਂ ਤੁਸੀਂ ਚਾਹੁੰਦੇ ਵੀ ਉਹਦਾ ਜਮਾਈ, ਉਹਦਾ ਸੱਸ ਸਹੁਰਾ ਹਨਾ ਸਾਰੇ ਉਹਦਾ ਪਿਆਰ ਕਰਨ, ਤਾਂ ਤੁਹਾਡੀ ਨੂੰਹ ਵੀ ਚਾਹੁੰਦੀ ਹੈ ਉਦਾਂ ਹੀ। ਦੇਖੋ, ਇਹ ਜ਼ਿੰਦਗੀ ਬਹੁਤ ਛੋਟੀ ਆ, ਪਰ ਇਹ ਛੋਟੀ ਛੋਟੀਆਂ ਗੱਲਾਂ ਨਾ ਤੁਸੀਂ ਜ਼ਰੂਰ ਗੌਰ ਕਰਨੀ, ਤਾਂ ਕਿ ਆਉਣ ਵਾਲਾ ਭਵਿੱਖ ਦੇ ਵਿੱਚ ਤੁਹਾਨੂੰ ਪਛਤਾਉਣਾ ਨਾ ਪਵੇ। ਦੇਖੋ, ਆਪਣੀ ਸਿਆਣਪ ਤਾਂ ਨਹੀਂ ਚੱਲਦੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਕੇ ਚੱਲੋਗੇ ਤਾਂ ਤੁਹਾਨੂੰ ਹਰ ਇੱਕ ਵਿਘਨ ਤੋਂ ਬਚਾਉਣਗੇ। ਤੇ ਜਿਹੜੀਆਂ ਇਹ ਮੈਂ ਤੁਹਾਨੂੰ ਕੁਝ ਗੱਲਾਂ ਦੱਸੀਆਂ ਨੇ, ਇਹਨਾਂ ਨੂੰ ਤੁਸੀਂ ਜ਼ਰੂਰ ਆਪਦੇ ਹਿਰਦੇ 'ਚ ਵਸਾ ਕੇ ਅੱਗੇ ਚੱਲਿਓ। ਸਭ ਤੋਂ ਪਹਿਲਾਂ ਤੁਸੀਂ ਰਿਸ਼ਤਾ ਕਰਨ ਤੋਂ ਪਹਿਲਾਂ ਆਪਣੀ ਬੇਟੀ ਜਾਂ ਆਪਣੇ ਬੇਟੇ ਨੂੰ ਪੁੱਛੋ ਕਿ ਬੇਟਾ, ਤੁਹਾਡਾ ਕਿਤੇ ਕੋਈ ਬਾਹਰ ਸੰਬੰਧ ਤਾਂ ਨਹੀਂ, ਬਾਹਰ ਤੁਸੀਂ ਕਿਸੇ ਹੋਰ ਨਾਲ ਵਿਆਹ ਤਾਂ ਨਹੀਂ ਕਰਾਉਣਾ ਚਾਹੁੰਦੇ? ਕਿਉਂਕਿ ਅੱਜ ਕੱਲ੍ਹ ਮੁੰਡੇ ਕੁੜੀਆਂ ਮਾਂ-ਬਾਪ ਦੀ ਇੱਜ਼ਤ ਨੂੰ ਸਕਿੰਟਾਂ ਵਿੱਚ ਹੀ ਰੋਲ ਜਾਂਦੇ ਨੇ। ਮਾਂ-ਬਾਪ ਵਿਚਾਰੇ ਖੁਸ਼ੀਆਂ ਦੇ ਨਾਲ, ਖੇੜਿਆਂ ਦੇ ਨਾਲ, ਚਾਅ ਦੇ ਨਾਲ ਨਾ ਰਿਸ਼ਤਾ ਪੱਕਾ ਕਰਦੇ ਨੇ, ਭਾਲਦੇ ਨੇ ਹੋਰ ਹੈ, ਤੇ ਬੱਚੇ ਮਿੰਟ 'ਚ ਕਹਿ ਦਿੰਦੇ ਨੇ ਅਸੀਂ ਇੱਥੇ ਵਿਆਹ ਨਹੀਂ ਕਰਾਉਣਾ। ਤਾਂ ਇਹ ਚੀਜ਼ ਦਾ ਹਨਾ ਜ਼ਰੂਰ ਧਿਆਨ ਰੱਖੋ। ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸੀਆਂ ਨੇ, ਤੁਸੀਂ ਕਰੋਗੇ ਤਾਂ ਦੇਖੋ ਵਾਹਿਗੁਰੂ ਜੀ ਤੁਹਾਨੂੰ ਹਰ ਇੱਕ ਚੀਜ਼ ਤੋਂ ਬਚਾਉਣਗੇ ਤੇ ਤੁਹਾਡਾ ਬੱਚਾ ਸੁਖੀ ਵੀ ਵਸੇਗਾ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਅਕਸਰ ਕਈ ਵਾਰੀ ਆਪਣੇ ਘਰਾਂ ਦੇ ਵਿੱਚ ਇਹ ਵੀ ਲੜਾਈਆਂ ਹੁੰਦੀਆਂ ਨੇ ਨਾ ਵੀ ਜਿਵੇਂ ਕਿ ਇੱਕ ਪਰਿਵਾਰ ਹੁੰਦਾ ਸਿੱਖ ਧਰਮ ਨੂੰ ਮੰਨਦਾ ਤੇ ਦੂਸਰਾ ਪਰਿਵਾਰ ਹੁੰਦਾ ਹੈਗਾ ਹਨਾ ਜਿਵੇਂ ਲਾਲਾਂ ਵਾਲੇ ਪੀਰ ਨੂੰ ਮੰਨਦਾ। ਦੇਖੋ, ਆਪਣੇ ਬੱਚੇ ਨੂੰ ਮਾਈਂਡ ਮਤਲਬ ਕਿ ਸ਼ੁਰੂ ਤੋਂ, ਬਚਪਨ ਤੋਂ ਇਹ ਚੀਜ਼ ਜ਼ਰੂਰ ਸਿਖਾਓ ਕਿ ਬੇਟਾ, ਸਹੁਰੇ ਘਰ ਦਾ ਤੇ ਪੇਕੇ ਘਰ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੇ ਪੇਕੇ ਤੇ ਸਹੁਰੇ ਪਰਿਵਾਰ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਮੇਰੇ ਪੇਕਾ ਪਰਿਵਾਰ ਹੈ ਬਹੁਤ ਫ੍ਰੀ ਮਾਈਂਡਡ ਹੈ ਤੇ ਜਿਹੜਾ ਮੇਰਾ ਸਹੁਰਾ ਪਰਿਵਾਰ ਹੈ, ਇਹ ਬਹੁਤ ਜ਼ਿਆਦਾ ਹਨਾ ਸਿਧਾਂਤਾਂ ਵਾਲਾ ਹੈ। ਦੇਖੋ, ਕਹਿੰਦੇ ਹੁੰਦੇ ਨੇ, ਕਹਿੰਦੇ ਜੇ ਤਾਂ ਪਰਿਵਾਰ ਨੂੰ ਦੇਖ ਲਏ, ਜਾਂ ਤਾਂ ਸਹੁਰਿਆਂ ਦੇ ਮਗਰ ਲੱਗ ਜਾਓ, ਅਗਰ ਉਹ ਤੁਹਾਡੇ ਮਗਰ ਲੱਗਦੇ ਨੇ ਤਾਂ ਉਹਨਾਂ ਨੂੰ ਮਗਰ ਲਾ ਲਓ, ਪਰ ਸੁੱਖ ਇੱਥੇ ਹੀ ਹੋਵੇਗਾ। ਅਗਰ ਤੁਸੀਂ ਕਹੋਗੇ ਮੈਂ ਆਪਦੇ ਰਸਤੇ ਚੱਲਾਂ ਜਾਂ ਇਹ ਮੇਰੇ ਰਸਤੇ ਚੱਲਣ, ਅਗਰ ਉਹ ਨਹੀਂ ਚੱਲ ਰਹੇ ਤਾਂ ਤੁਸੀਂ ਉਹਨਾਂ ਦੇ ਰਸਤੇ ਚੱਲ ਪਓ। ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਉਣ ਦਾ ਮੇਨ ਕਾਰਨ ਇਹੀ ਹੈ ਕਿ ਸਾਰੇ ਪਿਆਰ ਤੇ ਇਤਫਾਕ ਨਾਲ ਮਿਲ ਕੇ ਚੱਲੋ। ਤਾਂ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।